ਸਤਿ ਸ਼੍ਰੀ ਅਕਾਲ ਜੀ ਕਿਸਾਨ ਵੀਰੋ, ਦੋਸਤੋ, ਮਿੱਤਰੋ, ਕੀ ਹਾਲ ਚਾਲ ਆ? ਉਮੀਦ ਕਰਦਾ ਸਾਰੇ ਭੈਣ ਭਰਾ ਤੰਦਰੁਸਤ ਹੋਵੋਗੇ। ਹਾਂਜੀ, ਜਿਹੜੀ ਕਿ ਪਹਿਲਾਂ ਤੁਸੀਂ ਵੀਡੀਓ ਦੇਖੀ ਸੀ, ਉਹਦੇ ਵਿੱਚ ਆਪਾਂ ਗੱਲ ਕਰੀ ਸੀ ਕਿ ਤੁਸੀਂ ਜੇ ਫਾਰਮ ਨੇ ਕਿਸ ਤਰ੍ਹਾਂ ਡਾਊਨਲੋਡ ਕਰ ਸਕਦੇ ਹੋ। ਉਸ ਦੇ ਬਾਰੇ ਲਗਭਗ ਸਾਰੇ ਹੀ ਵੀਰਾਂ ਨੂੰ ਪਤਾ ਲੱਗ ਗਿਆ ਹੋਊਗਾ, ਠੀਕ ਆ ਜੀ। ਹੁਣ ਦੀ ਜਿਹੜੀ ਵੀਡੀਓ ਹੋਊਗੀ, ਇਸ ਦੇ ਵਿੱਚ ਆਪਾਂ ਗੱਲ ਕਰਾਂਗੇ ਤੁਸੀਂ ਜੇ ਫਾਰਮ ਡਾਊਨਲੋਡ ਕਰਨ ਤੋਂ ਬਾਅਦ, ਯਾਨੀ ਕਿ ਜਿਨ੍ਹਾਂ ਨੇ ਕੋਈ ਪੰਜ ਲੱਖ ਵਾਲਾ ਡਾਕਟਰੀ ਇਲਾਜ ਕਾਰਡ ਆ ਜਿਹੜਾ, ਯਾਨੀ ਕਿ ਉਹ ਅਪਲਾਈ ਕਰਨਾ ਗਾ, ਕੀ ਪ੍ਰੋਸੈਸ ਆ, ਕਿਵੇਂ ਉਹ ਪੰਜ ਲੱਖ ਵਾਲਾ ਕਾਰਡ ਬਣਾ ਸਕਦੇ ਨੇ। ਜਿਨ੍ਹਾਂ ਦਾ ਰਾਸ਼ਨ ਕਾਰਡ ਹੈ ਨਹੀਂ ਜੀ, ਜੇ ਫਾਰਮ ਕਟਵਾ ਕੇ ਤੁਸੀਂ ਉਹਨੂੰ ਆਨਲਾਈਨ ਕਰਾਉਣਾ ਪੈਂਦਾ, ਠੀਕ ਆ ਜੀ। ਜੇ ਫਾਰਮ ਤੁਸੀਂ ਆਪਣੇ ਕਿਸੇ ਵੀ ਯਾਨੀ ਕਿ ਆੜ੍ਹਤੀ ਤੋਂ ਆਨਲਾਈਨ ਕਰਵਾਓਗੇ, ਉਸ ਤੋਂ ਬਾਅਦ ਇਹ ਵੈਬਸਾਈਟ ਬਾਰੇ ਤੁਹਾਨੂੰ ਦੱਸਿਆ ਸੀ ਕਿਵੇਂ ਉਸ ਯਾਨੀ ਕਿ ਡਾਊਨਲੋਡ ਕਰ ਸਕਦੇ ਹੋ। ਤਾਂ ਆਪਾਂ ਹੁਣ ਨੈਕਸਟ ਚੱਲਦੇ ਆਂਗੇ। ਇਸ ਨੂੰ ਜੇ ਫਾਰਮ ਡਾਊਨਲੋਡ ਕਰਨ ਤੋਂ ਬਾਅਦ ਜੋ ਬਾਕੀ ਪ੍ਰਕਿਰਿਆ ਗੀ ਆਯੁਸ਼ਮਾਨ ਕਾਰਡ ਬਣਾਉਣ ਦੀ, ਉਹ ਕੀ ਹੈ ਜੀ, ਉਹਦੇ ਬਾਰੇ ਗੱਲ ਕਰਾਂਗੇ। ਤਾਂ ਵੈਬਸਾਈਟ ਤੇ ਚੱਲਦੇ ਹਾਂ ਜੀ ਹੁਣ ਆਪਾਂ। ਹਾਂਜੀ, ਆਪਾਂ ਇੱਥੇ ਆ ਗਏ, ਈ ਮੰਡੀਕਰਨ ਦੀ ਜਿਹੜੀ ਵੈਬਸਾਈਟ ਹੈ, ਇਸ ਤੇ ਆ ਜਾਣ ਆ ਜਾਂਗੇ। ਇੱਥੇ ਆਉਣ ਤੋਂ ਬਾਅਦ ਤੁਸੀਂ ਸਭ ਤੋਂ ਪਹਿਲਾਂ ਕੀ ਹੈ ਜੀ, ਇੱਥੇ ਇੱਕ ਫਾਰਮ ਡਾਊਨਲੋਡ ਕਰ ਲੈਣਾਗਾ। ਇਹ ਦੇਖੋ, ਇਸ ਸਾਈਡ ਤੇ ਇੱਕ ਨਾ ਨੋਟਿਸ, ਲੇਟੈਸਟ ਨੋਟਿਸ ਚੱਲ ਰਿਹਾ ਹੈਗਾ, ਠੀਕ ਹੈ ਜੀ। ਹਾਂਜੀ, ਇੱਥੇ ਆ ਜਾਣਾ। ਇੱਥੇ ਤੁਸੀਂ ਦੇਖੋਗੇ ਲੇਟੈਸਟ ਆਪਸ਼ਨ ਦੇ ਵਿੱਚ ਇੱਕ ਆਪਸ਼ਨ ਬਣੀ ਹੋਈ ਹੈ ਸੈਲਫ ਡਿਕਲੇਰੇਸ਼ਨ ਸਕੀਮ, ਇਹਦੇ ਕਲਿੱਕ ਕਰਾਂਗੇ। ਇਸ ਤੇ ਕਲਿੱਕ ਕਰਨ ਤੋਂ ਬਾਅਦ ਤੁਹਾਡੇ ਸਾਹਮਣੇ ਇੱਕ ਇਸ ਤਰ੍ਹਾਂ ਬਲੈਂਕ ਜਿਹੜਾ ਪੇਜ ਆ ਜਾਣਾਗਾ। ਇਹਦੇ ਵਿੱਚ ਤੁਸੀਂ ਕੀ ਕਰਨਾ ਜੀ, ਸਭ ਤੋਂ ਪਹਿਲਾਂ ਦੱਸ ਦੇਣਾ ਮੈਂ ਆ। ਜਿਵੇਂ ਕਿ ਆਪਾਂ ਦੇਖੋ ਫਾਰਮ ਡਾਊਨਲੋਡ ਕਰ ਲਿਆ ਜੀ। ਇਹ ਡਾਊਨਲੋਡ ਕਰਨ ਤੋਂ ਵਿੱਚ ਬਾਅਦ ਇੱਥੇ ਤੁਸੀਂ ਕੀ ਆ, ਕਿਸਾਨ ਵੀਰ ਦਾ ਜੋ ਨਾਮ ਭਰ ਲੈਣਾ ਜੀ। ਉਸ ਤੋਂ ਬਾਅਦ ਆਧਾਰ ਕਾਰਡ ਫੈਮਿਲੀ ਡਿਟੇਲ ਭਰ ਲੈਣੀ ਆ, ਠੀਕ ਹੈ ਜੀ। ਉਸ ਤੋਂ ਬਾਅਦ ਜੇ ਫਾਰਮ ਦੀ ਪੂਰੀ ਡਿਟੇਲ ਭਰ ਲੈਣੀ ਆ। ਇੱਥੇ ਇੱਥੇ ਤੁਹਾਨੂੰ ਸਮਝਾ ਦੇਣਾ, ਜੇ ਫਾਰਮ ਨੰਬਰ ਜੀ, ਜੇ ਫਾਰਮ ਕਦੋਂ ਕਟਵਾਇਆ ਸੀ, ਮਿਤੀ ਜੀ, ਆੜ੍ਹਤੀ ਦਾ ਨਾਂ ਜਿੱਥੋਂ ਤੁਸੀਂ ਜੇ ਫਾਰਮ ਲਿਆ ਸੀ, ਮੰਡੀ ਜਿੱਥੇ ਤੁਸੀਂ ਫਸਲ ਵੇਚੀ ਹੈ ਜੀ, ਉਹ ਮੰਡੀ ਦਾ ਨਾਮ ਭਰਨਾ ਗਾ, ਠੀਕ ਹੈ ਜੀ। ਉਸ ਤੋਂ ਬਾਅਦ ਜੇ ਗੱਲ ਕਰੀਏ ਨੀਚੇ, ਉੱਥੇ ਤੁਸੀਂ ਦਸਤਖਤ ਕਰਨੇ ਨੇ, ਜਿਹੜੇ ਵੀ ਜੇ ਭੈਣ ਭਾਈ ਨੇ ਜੇ ਫਾਰਮ ਕਟਵਾਇਆ ਗਾ, ਜਿਹੜਾ ਇਹ ਸਕੀਮ ਦਾ ਲਾਭ ਲੈ ਰਿਹਾ, ਪਰਿਵਾਰ ਦਾ ਮੁਖੀ ਜੀ, ਉਹਨੇ ਇੱਥੇ ਦਸਤਖਤ ਕਰਨੇ ਆ, ਠੀਕ ਹੈ ਜੀ। ਉਸ ਦੇ ਨਾਲ ਇਹ ਜੇ ਫਾਰਮ ਹੋ ਜਾਊਗਾ ਤੇ ਸਾਰੇ ਫੈਮਿਲੀ ਮੈਂਬਰ ਦੇ ਜਿਹੜੇ ਤੁਸੀਂ ਨਾਮ ਅਟੈਚ ਕਰੀ ਜਾਂਦੇ ਹੋਗੇ, ਮੰਮੀ ਡੈਡੀ ਤੇ ਮਾਤਾ ਪਿਤਾ ਦੇ ਬੱਚਿਆਂ ਦੀ, ਠੀਕ ਹੈ ਜੀ, ਉਹ ਇੱਥੇ ਤੁਸੀਂ ਨਾਲ ਡਿਟੇਲ ਭਰਨ ਤੋਂ ਬਾਅਦ ਉਹਨਾਂ ਦੀ ਫੋਟੋ ਕਾਪੀ ਲਾ ਦੇਣੀ ਆ। ਉਸ ਤੋਂ ਬਾਅਦ ਕੀ ਕਰਨਾ, ਤੁਸੀਂ ਵੈਬਸਾਈਟ ਤੇ ਜਾਓਗੇ, ਇੱਥੇ ਯਾਨੀ ਕਿ ਤੁਸੀਂ ਇਹਨੂੰ ਆਨਲਾਈਨ ਅਪਲਾਈ ਕਰੋਗੇ। ਉਹ ਆਨਲਾਈਨ ਕਿਵੇਂ ਅਪਲਾਈ ਕਰਨਾ, ਉਹ ਆਪਾਂ ਅਗਲੀ ਵੀਡੀਓ 'ਚ ਗੱਲ ਕਰਾਂਗੇ। ਵੀਡੀਓ ਕਾਫੀ ਲੰਬੀ ਹੋ ਜਾਣੀ ਆ। ਜੇਕਰ ਤੁਹਾਡੇ ਯਾਨੀ ਕਿ ਇੱਕ ਸੌ, ਯਾਨੀ ਕਿ ਸੌ ਹੀ ਲਾਵਾਂਗੇ, ਬਾਹਲਾ ਨਹੀਂ ਆਪਾਂ ਕਰਦੇ, ਸੌ ਦੇ ਸਮਥਿੰਗ ਲਾਈਕ ਆਊਗਾ, ਠੀਕ ਹੈ ਜੀ, ਤਾਂ ਹੀ ਆਪਾਂ ਅਗਲੀ ਜਿਹੜੀ ਵੀਡੀਓ ਬਣਾ ਕੇ ਲੈ ਕੇ ਆਵਾਂਗੇ। ਤੁਹਾਡੇ ਕਮੈਂਟ ਆਉਣਗੇ ਜ਼ਿਆਦਾ, ਫੇਰ ਹੀ ਆਪਾਂ ਅਗਲੀ ਵੀਡੀਓ ਬਣਾ ਕੇ ਲਿਆਵਾਂਗੇ, ਠੀਕ ਹੈ ਜੀ। ਆਪਾਂ ਸਮਝਾਂਗੇ ਯਾਨੀ ਕਿ ਤੁਸੀਂ ਵਧੀਆ ਰਿਸਪੌਂਸ ਕਰ ਰਹੇ ਹੋਗੇ। ਅਦਰਵਾਇਜ਼ ਦੋਸਤੋ ਵੀਡੀਓ ਨਹੀਂ ਬਣਾਉਣੀ, ਕਿਉਂਕਿ ਵਿਊ ਨਹੀਂ ਆਉਂਦੇ, ਫਿਰ ਵੀਡੀਓ ਬਣਾਉਣ ਦਾ ਮਨ ਵੀ ਨਹੀਂ ਕਰਦਾ ਹੈਗਾ। ਤਾਂ ਸ਼ੇਅਰ ਤੇ ਲਾਈਕ ਸਬਸਕ੍ਰਾਈਬ ਜ਼ਰੂਰ ਕਰੋ ਇਦਾਂ ਦੀ ਵੀਡੀਓ ਦੇਖਣ ਲਈ। ਧੰਨਵਾਦ ਜੀ, ਜੈ ਹਿੰਦ।